ਸਖਜੀਤ ਸਿੰਘ ਜੀ ਹਰਦੋ ਚੰਡੇ ਜਿਨ੍ਹਾਂ ਦਾ ਮਰਨ ਵਰਤਾ ਚੌਥੇ ਦਿਨ ਵਿੱਚ ਜਾਰੀ ਹੈ ਤੁਹਾਨੂੰ ਪਤਾ ਵਾ ਕਈ ਕੇਂਦਰ ਦੇ ਅਜੰਟ ਜਿਹੜੇ ਆ ਇਲਜ਼ਾਮ ਲਾਉਂਦੇ ਹੈਗੇ ਆ ਕਿ ਕਿਸਾਨ ਜਿਹੜੇ ਆਗੂ ਨੇ ਉਹਨਾਂ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ ਦੇਖੋ ਪਰ ਅਮਨ ਢੰਗ ਨਾਲ ਅੰਦੋਲਨ ਕਰਨ ਦਾ ਹੱਕ ਸਾਰਿਆਂ ਨੂੰ ਆ ਸਾਨੂੰ ਸਵਿਧਾਨਕ ਹੱਕ ਹੈਗਾ ਔਰ ਇੱਥੇ ਲਗਭਗ 9 ਮਹੀਨੇ 9.5 ਮਹੀਨੇ ਹੋ ਗਏ ਕੋਈ ਲਾਂਡਰ ਆਰਡਰ ਦੀ ਪੋਜੀਸ਼ਨ ਚਾਹੇ ਸ਼ੰਭੂ ਹੋਵੇ ਖਨੌਰੀ ਹੋਵੇ ਰਤਨਪੁਰਾ ਹੋਵੇ ਉਦੋਂ ਤੇ ਕ੍ਰੇਟ ਨਹੀਂ ਹੋਈ ਹੋਈ ਜੜੀ ਪੰਜਾਬ ਸਰਕਾਰ ਨੇ ਹਰਕਤ ਕੀਤੀ ਆ ਕਿ ਲਾਂਡਰ ਆਰਡਰ ਨੂੰ ਹੱਥ ਕੌਣ ਪਾਉਂਦਾ ਰਾਤ ਦੇ 2.5 ਵਜੇ ਆ ਕੇ ਕਿਸੇ ਜਿਹੜਾ ਉਹਨਾਂ ਮੁਤਾਬਕ ਹੁੰਦਾ ਸਿਹਤ ਕਰਕੇ ਮਰੀਜ਼ ਨੂੰ ਉਹਦਾ ਆਸ਼ਿਆਨਾ ਤੋੜ ਕੇ ਉਹਨੂੰ ਚਪਲਾ ਨਾ ਪਾਉਣ ਦੇਣੀਆਂ ਉਹਨੂੰ ਕੱਪੜੇ ਨਾ ਪਾਉਂਦੇ ਨੇ ਪੱਗਵਾਂ ਨਾ ਬੰਨ੍ਹਦੇ ਨੇ ਤੇ ਚੁੱਕ ਕੇ ਰਾਤੋਂ-ਰਾਤ ਲੈ ਜਾਣਾ ਇਹ ਅਮਨ ਕਾਨੂੰਨ ਵਾਸਤੇ ਖਤਰਾ ਨਹੀਂ ਔਰ ਫਿਰ ਜਿੱਥੇ ਦਾਖਲ ਕਰਾਇਆ ਉਹਦੇ ਪਰਿਵਾਰ ਦੇ ਜੀਆਂ ਨੂੰ ਜਿੱਥੇ ਬੰਦੀ ਦੇ ਲੋਕਾਂ ਨੇ ਇਥੋਂ ਤੱਕ ਮੀਡੀਆ ਨੂੰ ਕਿਸੇ ਨੂੰ ਵੀ ਨਾ ਮਿਲ ਦੇਣਾ ਇਹ ਕਿਸੇ ਮਨੁੱਖ ਦੇ ਮਾਨਵ ਅਧਿਕਾਰਾਂ ਦੀ ਉਲੰਘਣਾ ਨਹੀਂ ਹੈ ਅਸੀਂ ਕਹਿੰਨੇ ਚਾਹੇ ਦਿੱਲੀ ਦੇ ਹਾਕਮ ਹੋਣ ਚਾਹੇ ਪੰਜਾਬ ਦੇ ਇਹ ਦੇਸ਼ ਦੇ ਅਮਨ ਕਾਨੂੰਨ ਨੂੰ ਅੱਗ ਲਾ ਰਹੇ ਆ ਜੜੇ ਰੋਜ਼ ਦੇ ਰੋਜ਼ ਗੜੀਆਂ ਭਾਰਤ ਵਿੱਚ ਘਟ ਗਿੰਤੀਆਂ ਨੇ ਉਹਨਾਂ ਦੇ ਜਿਹੜੇ ਧਾਰਮਿਕ ਸਥਾਨ ਆ ਉਹਨਾਂ ਦੀਆਂ ਇਨਕੁਆਰੀਆਂ ਕਰਕੇ ਢੋਣ ਵਾਲੇ ਪਾਸੇ ਜਾ ਕੇ ਜਿਵੇਂ ਅੱਗ ਮਚਾਈ ਹੋਈ ਆ ਦੇਸ਼ ਜਿਵੇਂ ਮਨੀਪੁਰ ਨੂੰ ਅੱਗ ਲੱਗੀ ਹੁਣ ਐ ਲੱਗਦਾ ਸਾਰੇ ਦੇਸ਼ ਨੂੰ ਲੱਗੂ ਜਿਵੇਂ ਹੁਣ ਰਾਜਸਥਾਨ 'ਚ ਅੱਗ ਲਾਉਣ ਦੀ ਤਿਆਰੀ ਹੋ ਰਹੀ ਹੈਗੀ ਆ ਤੋਂ ਇਸ ਕਰਕੇ ਭਾਰਤੀ ਹਾਕਮਾਂ ਨੇ ਜਿਹੜੀਆਂ ਉਹਨਾਂ ਨੀਤੀਆਂ ਲੈ ਕੇ ਆਂਦੀਆਂ ਨੇ ਉਹਦੇ ਨਾਲ ਪੂਰਾ ਦੇਸ਼ ਦਾ ਕਿਸਾਨ ਮਜ਼ਦੂਰ ਤਬਾਹ ਹੋਇਆ ਔਰ ਜਿਵੇਂ ਜਿਹੜੀ ਰਿਪੋਰਟ ਸਬਮਿਟ ਕੀਤੀ ਆ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਕਮੇਟੀ ਬਣੀ ਸੀ ਇਹਨਾਂ ਦੋਨਾਂ ਮੋਰਚਿਆਂ ਤੇ ਉਹਨੇ ਕਿਹਾ ਕਿ 1996 ਤੋਂ ਲੈ ਕੇ ਅੱਜ ਤੱਕ 4 ਲੱਖ ਕਿਸਾਨ ਤੇ ਖੇਤ ਮਜ਼ਦੂਰ ਖੁਦ ਕੁਛੀਆਂ ਕਰ ਗਏ ਇਹਦੇ ਬਾਰੇ ਕੀ ਕਹਿਣਗੇ ਸਾਡੇ ਹਾਕਮ ਵੀ ਅਮਨ ਕਾਨੂੰਨ ਨੂੰ ਇਹ ਖਤਰਾ ਹੈ ਕਿ ਨਹੀਂ ਹੈ ਔਰ ਦੇਖੋ ਡਬਲ ਇੰਜਨ ਵਾਲੀ ਸਰਕਾਰ ਹਰਿਆਣਾ ਦੀ ਉਹਨਾਂ ਦੇ ਸਿਰ 78000 ਕਰੋੜ ਰੁਪਇਆ ਕਰਜ਼ਾ ਪੰਜਾਬ ਦੇ ਸਿਰ 73000 ਕਰੋੜ ਰੁਪਇਆ ਦੀ ਰਿਪੋਰਟ ਦੱਸ ਰਹੀ ਆ ਔਰ ਇਹ ਵੀ ਦੱਸ ਰਹੀ ਆ ਵੀ ਸਾਡੇ ਲਾਗਤ ਖਰਚੇ ਬਹੁਤ ਜ਼ਿਆਦਾ ਨੇ ਔਰ ਸਾਨੂੰ ਕਦੀ ਲਾਗਤ ਅਨੁਸਾਰ ਫਸਲ ਦਾ ਭਾਅ ਨਹੀਂ ਦਿੱਤਾ ਗਿਆ ਇਸ ਕਰਕੇ ਐਮਐਸਪੀ ਲੀਗਲ ਗਾਰੰਟੀ ਕਾਨੂੰਨ ਬਣਾ ਕੇ ਦਿਓ ਫਿਰ ਪ੍ਰਸ਼ਾਧੀਆਂ ਮੰਗਾ ਕਿਵੇਂ ਗਲਤ ਹੋ ਗਈਆਂ ਤੋ ਕੇਂਦਰ 18 ਫਰਵਰੀ ਤੋਂ ਬਾਅਦ ਕੋਈ ਗੱਲ ਨਹੀਂ ਕੀਤੀ ਇਸ ਕਰਕੇ ਮਜਬੂਰਨ ਇਹ ਸਾਰਾ ਕੁਝ ਦੇਖਦਿਆਂ ਹੋਇਆਂ ਮਰਨ ਵਰਤ ਦਾ ਫੈਸਲਾ ਕੀਤਾ ਗਿਆ ਅਰ ਜੇ ਸਰਕਾਰ ਅੱਜ ਚੌਥਾ ਦਿਨ ਹੋ ਗਿਆ 6 ਦਿਨ ਉਹਦੇ ਕੋਲੇ ਹੋਰ ਬਚੇ ਆ ਜੇ ਕੇਂਦਰ ਗੱਲਬਾਤ ਨਹੀਂ ਕਰਦਾ ਤਾਂ ਫਿਰ 6 ਤੋਂ ਸ਼ੰਭੂ ਮੋਰਚੇ ਤੋਂ ਵੀ ਜਥੇ ਜੜੇ ਆ ਉਹ ਜਥਿਆਂ ਦੇ ਰੂਪ ਵਿੱਚ ਦਿੱਲੀ ਨੂੰ ਕੁਝ ਕਰਾਂਗੇ ਅਰ ਜਿਹੜਾ ਐਲਾਨ ਕੀਤਾ ਸੀ ਕਿ ਭਗਵੰਤ ਮਾਨ ਦੀ ਰਿਹਾਈ ਦਾ ਜਿਹੜਾ ਘਰਾਓ ਆ 1 ਦਸੰਬਰ ਨੂੰ ਹੋਊਗਾ ਹੁਣ ਸੁਖਜੀਤ ਸਿੰਘ ਹਰਦੋ ਝੰਡੇ ਵੀ ਤੁਹਾਡੇ ਨਾਲ ਗੱਲ ਕਰ ਲੈਣਗੇ ਮੈਂ ਸੁਜੀਤ ਸਿੰਘ ਹਰਦੋ ਚੰਡੇ ਮੈਂ ਆਪਣੇ ਕਿਸਾਨਾਂ ਔਰ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਪਿਛਲੇ 4 ਦਿਨ ਤੋਂ ਮਰਦੌਰ ਤੇ ਬੈਠਾ ਹੋਇਆ ਔਰ ਬਿਲਕੁਲ ਜੜ ਦੀ ਕਲਾਚਾਂ ਔਰ ਮੇਰੇ ਸਵਾਸਾਂ ਦੇ ਆਖਰੀ ਸਵਾਸ ਤੱਕ ਮੈਂ ਲੜਾਈ ਲੜਦਾ ਰਹੂੰਗਾ ਔਰ ਮੈਂ ਪੰਜਾਬ ਦੇ ਹਿੰਦੂਸਤਾਨ ਦੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹ ਅੰਦੋਲਨ ਜਿਹੜਾ ਵਾ ਤੁਹਾਡੇ ਸਾਰਿਆਂ ਦੀਆਂ ਮੰਗਾਂ ਹੱਕੀ ਮੰਗਾਂ ਵਾਸਤੇ ਲੜਿਆ ਜਾ ਰਿਹਾ। ਸੋ ਸਾਰੇ ਜਿਹੜੇ ਆ ਇਸ ਵਿੱਚ ਵੱਧ ਚੜ ਕੇ ਸ਼ਾਮਲ ਹੋਵੋ ਤਾਂ ਕਿ ਸਰਕਾਰ ਨੂੰ ਜਿਹੜਾ ਵਾ ਚੁਕਾਇਆ ਜਾ ਸਕੇ ਔਰ ਆਪਣੀਆਂ ਮੰਗਾਂ ਜਿਹੜੀਆਂ ਮੰਨੀਆਂ ਜਾ ਸਕਣ। 1 ਮਿੰਟ ਲਈ। ਤੇ ਦੋਰੀ ਕੱਢੀ। ਉਹਨੂੰ ਕੱਟ ਕੇ। ਮੈਂ ਸਰਬੰਸਿੰਘ ਪੰਦੇਰ ਦੋਆ ਮੋਰਚਾ ਵੱਲੋਂ ਜਿਹੜਾ ਅੰਦੋਲਨ ਚੱਲ ਰਿਹਾ ਹੈਗਾ ਵਾ। ਮੈਂ ਅੱਜ ਖਡੌਰੀ ਬਾਰਡਰ ਤੇ ਪਹੁੰਚਿਆ ਮੇਰੇ ਨਾਲ ਸੁਖਜੀਤ ਸਿੰਘ ਜੀ ਹਰਦੋ ਚੰਡੇ ਜਿਨ੍ਹਾਂ ਦਾ ਮਰਨ ਵਰਤਾਂ ਚੌਥੇ ਦਿਨ ਵਿੱਚ ਜਾਰੀ ਹੈ ਤੁਹਾਨੂੰ ਪਤਾ ਵਾ ਕਈ ਕੇਂਦਰ ਦੇ ਅਜੰਟ ਜਿਹੜੇ ਆ ਇਲਜ਼ਾਮ ਲਾਉਂਦੇ ਹੈਗੇ ਆ ਕਿ ਕਿਸਾਨ ਜਿਹੜੇ ਆਗੂ ਨੇ ਉਹਨਾਂ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ ਦੇਖੋ ਪਰ ਅਮਨ ਢੰਗ ਨਾਲ ਅੰਦੋਲਨ ਕਰਨ ਦਾ ਹੱਕ ਸਾਰਿਆਂ ਨੂੰ ਆ ਸਾਨੂੰ ਸਵਿਧਾਨਕ ਹੱਕ ਹੈਗਾ ਔਰ ਇੱਥੇ ਲਗਭਗ 9 ਮਹੀਨੇ 9.5 ਮਹੀਨੇ ਹੋ ਗਏ ਕੋਈ ਲਾਂਡਰ ਆਰਡਰ ਦੀ ਪੋਜੀਸ਼ਨ ਚਾਹੇ ਸ਼ੰਭੂ ਹੋਵੇ ਖਨੌਰੀ ਹੋਵੇ ਰਤਨਪੁਰਾ ਹੋਵੇ ਉਹਦੇ ਤੇ ਕਰੀਟ ਨਹੀਂ ਹੋਈ ਹੋएगी ਜੜੀ ਪੰਜਾਬ ਸਰਕਾਰ ਨੇ ਹਰਕਤ ਕੀਤੀ ਆ ਵੀ ਲਾਂਡਰ ਆਰਡਰ ਨੂੰ ਹੱਥ ਕੌਣ ਪਾਉਂਦਾ ਰਾਤ ਦੇ 2:30 ਵਜੇ ਆ ਕੇ ਕਿਸੇ ਜਿਹੜਾ ਉਹਨਾਂ ਮੁਤਾਬਕ ਉਹਨੂੰ ਸਹੇਦ ਕਰਕੇ ਮਰੀਜ਼ ਨੂੰ ਉਹਦਾ ਆਸ਼ਿਆਨਾ ਤੋੜ ਕੇ ਉਹਨੂੰ ਚਪਲਾ ਨਾ ਪਾਉਣ ਦੇਣੀਆਂ ਉਹਨੂੰ ਕੱਪੜੇ ਨਾ ਪਾਉਂਦੇ ਨੇ ਪੱਗਵਾਂ ਨਾ ਬੰਨ੍ਹਦੇ ਨੇ ਤੇ ਚੁੱਕ ਕੇ ਰਾਤੋਂ-ਰਾਤ ਲੈ ਜਾਣਾ ਇਹ ਅਮਨ ਕਾਨੂੰਨ ਵਾਸਤੇ ਖਤਰਾ ਨਹੀਂ ਔਰ ਫਿਰ ਜਿੱਥੇ ਦਾਖਲ ਕਰਾਇਆ ਉਹਦੇ ਪਰਿਵਾਰ ਦੇ ਜੀਆਂ ਨੂੰ ਜਿੱਥੇ ਬੰਦੀ ਦੇ ਲੋਕਾਂ ਨੇ ਇਥੋਂ ਤੱਕ ਮੀਡੀਆ ਨੂੰ ਕਿਸੇ ਨੂੰ ਵੀ ਨਾ ਮਿਲ ਦੇਣਾ ਇਹ ਕਿਸੇ ਮਨੁੱਖ ਦੇ ਮਾਨਵ ਅਧਿਕਾਰਾਂ ਦੀ ਉਲੰਘਣਾ ਨਹੀਂ ਹੈ ਅਸੀਂ ਕਹਿੰਨੇ ਚਾਹੇ ਦਿੱਲੀ ਦੇ ਹਾਕਮ ਹੋਣ ਚਾਹੇ ਪੰਜਾਬ ਦੇ ਇਹ ਦੇਸ਼ ਦੇ ਅਮਨ ਕਾਨੂੰਨ ਨੂੰ ਅੱਗ ਲਾ ਰਹੇ ਆ ਜੜੇ ਰੋਜ਼ ਦੇ ਰੋਜ਼ ਜੜੀਆਂ ਭਾਰਤ ਵਿੱਚ ਘਟ ਗਿਣਤੀਆਂ ਨੇ ਉਹਨਾਂ ਦੇ ਜਿਹੜੇ ਧਾਰਮਿਕ ਸਥਾਨ ਆ ਉਹਨਾਂ ਦੀ ਇਨਕੁਆਰੀਆਂ ਕਰਕੇ ਢਾਉਣ ਵਾਲੇ ਪਾਸੇ ਜਾ ਕੇ ਜਿਵੇਂ ਅੱਗ ਮਚਾਈ ਹੋਈ ਆ ਦੇਸ਼ ਜਿਵੇਂ ਮਨੀਪੁਰ ਨੂੰ ਅੱਗ ਲੱਗੀ ਹੁਣ ਐ ਲੱਗਦਾ ਸਾਰੇ ਦੇਸ਼ ਨੂੰ ਲੱਗੂ ਜਿਵੇਂ ਹੁਣ ਰਾਜਸਥਾਨ 'ਚ ਅੱਗ ਲਾਉਣ ਦੀ ਤਿਆਰੀ ਹੋ ਰਹੀ ਹੈਗੀ ਆ ਤਾਂ ਇਸ ਕਰਕੇ ਭਾਰਤੀ ਹਾਕਮਾਂ ਨੇ ਜਿਹੜੀਆਂ ਉਹਨਾਂ ਨੀਤੀਆਂ ਲੈ ਕੇ ਆਂਦੀਆਂ ਨੇ ਉਹਦੇ ਨਾਲ ਪੂਰਾ ਦੇਸ਼ ਦਾ ਕਿਸਾਨ ਮਜ਼ਦੂਰ ਤਬਾਹ ਹੋਇਆ ਔਰ ਜਿਵੇਂ ਜਿਹੜੀ ਰਿਪੋਰਟ ਸਬਮਿਟ ਕੀਤੀ ਆ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਕਮੇਟੀ ਬਣੀ ਸੀ ਇਹਨਾਂ ਦੋਨਾਂ ਮੋਰਚਿਆਂ ਤੇ ਉਹਨੇ ਕਿਹਾ ਕਿ 1996 ਤੋਂ ਲੈ ਕੇ ਅੱਜ ਤੱਕ 4 ਲੱਖ ਕਿਸਾਨ ਤੇ ਖੇਤ ਮਜ਼ਦੂਰ ਖੁਦਕੁਸ਼ੀਆਂ ਕਰ ਗਏ ਇਹਦੇ ਬਾਰੇ ਕੀ ਕਹਿਣਗੇ ਸਾਡੇ ਹਾਕਮ ਵੀ ਅਮਨ ਕਾਨੂੰਨ ਨੂੰ ਇਹ ਖਤਰਾ ਹੈ ਕਿ ਨਹੀਂ ਹੈ ਔਰ ਦੇਖੋ ਡਬਲ ਇੰਜਨ ਵਾਲੀ ਸਰਕਾਰ ਹਰਿਆਣਾ ਦੀ ਉਹਨਾਂ ਦੇ ਸਿਰ 76000 ਕਰੋੜ ਰੁਪਇਆ ਕਰਜ਼ਾ ਪੰਜਾਬ ਦੇ ਸਿਰ 73000 ਕਰੋੜ ਰੁਪਏ ਦਾ ਰਿਪੋਰਟ ਦੱਸ ਰਹੀ ਆ ਅਰੇ ਵੀ ਦੱਸ ਰਹੀ ਆ ਵੀ ਸਾਡੇ ਲਾਗਤ ਖਰਚੇ ਬਹੁਤ ਜ਼ਿਆਦਾ ਨੇ ਔਰ ਸਾਨੂੰ ਕਦੀ ਲਾਗਤ ਅਨੁਸਾਰ ਫਸਲ ਦਾ ਭਾਅ ਨਹੀਂ ਦਿੱਤਾ ਗਿਆ ਇਸ ਕਰਕੇ ਐਮਐਸਪੀ ਲੀਗਲ ਗਾਰੰਟੀ ਕਾਨੂੰਨ ਬਣਾ ਕੇ ਦਿਓ ਫਿਰ ਪ੍ਰਸ਼ਾਧੀਆਂ ਮੰਗਾ ਕਿਵੇਂ ਗਲਤ ਹੋ ਗਈਆਂ ਤੋਂ ਕੇਂਦਰ 18 ਫਰਵਰੀ ਤੋਂ ਬਾਅਦ ਕੋਈ ਗੱਲ ਨਹੀਂ ਕੀਤੀ ਇਸ ਕਰਕੇ ਮਜਬੂਰਨ ਇਹ ਸਾਰਾ ਕੁਝ ਦੇਖਦਿਆਂ ਹੋਇਆਂ ਮਰਨ ਵਰਤ ਦਾ ਫੈਸਲਾ ਕੀਤਾ ਗਿਆ ਅਰ ਜੇ ਸਰਕਾਰ ਅੱਜ ਚੌਥਾ ਦਿਨ ਹੋ ਗਿਆ 6 ਦਿਨ ਉਹਦੇ ਕੋਲੇ ਹੋਰ ਬਟੇ ਆ ਜੇ ਕੇਂਦਰ ਗੱਲਬਾਤ ਨਹੀਂ ਕਰਦਾ ਤਾਂ ਫਿਰ 6 ਤੋਂ ਸ਼ੰਭੂ ਮੋਰਚੇ ਤੋਂ ਵੀ ਜਥੇ ਜੜੇ ਆ ਉਹ ਜਥਿਆਂ ਦੇ ਰੂਪ ਵਿੱਚ ਦਿੱਲੀ ਨੂੰ ਕੁਝ ਕਰਾਂਗੇ ਅਰ ਜਿਹੜਾ ਐਲਾਨ ਕੀਤਾ ਸੀ ਕਿ ਭਗਵੰਤ ਮਾਨ ਦੀ ਰਿਹਾਈ ਦਾ ਜਿਹੜਾ ਘਰਾਓ ਆ 1 ਦਸੰਬਰ ਨੂੰ ਹੋਊਗਾ ਹੁਣ ਸੁਖਜੀਤ ਸਿੰਘ ਹਰਦੋ ਝੰਡੇ ਵੀ ਤੁਹਾਡੇ ਨਾਲ ਗੱਲ ਕਰ ਲੈਣਗੇ ਮੈਂ ਸੁਦੀਸ਼ ਸਿੰਘ ਹਰਦੋ ਝੰਡੇ ਮੈਂ ਆਪਣੇ ਕਿਸਾਨਾਂ ਔਰ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਪਿਛਲੇ 4 ਦਿਨ ਤੋਂ ਮਰਦਮਦਰ ਤੇ ਬੈਠਾ ਹੋਇਆ ਔਰ ਬਿਲਕੁਲ ਚੜ੍ਹਦੀ ਕਲਾ ਚਾ ਔਰ ਮੇਰੇ ਸਵਾਸਾਂ ਦੇ ਆਖਰੀ ਸਵਾਸ ਤੱਕ ਮੈਂ ਲੜਾਈ ਲੜਦਾ ਰਹੂੰਗਾ ਔਰ ਮੈਂ ਪੰਜਾਬ ਦੇ ਹਿੰਦੁਸਤਾਨ ਦੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹ ਅੰਦੋਲਨ ਜਿਹੜਾ ਵਾ ਤੁਹਾਡੇ ਸਾਰਿਆਂ ਦੀਆਂ ਮੰਗਾਂ ਹੱਕੀ ਮੰਗਾ ਵਾਸਤੇ ਲੜਿਆ ਜਾ ਰਿਹਾ। ਸੋ ਸਾਰੇ ਜਿਹੜੇ ਆ ਇਸ ਵਿੱਚ ਵੱਧ ਚੜ ਕੇ ਸ਼ਾਮਲ ਹੋਵੋ ਤਾਂ ਕਿ ਸਰਕਾਰ ਨੂੰ ਜਿਹੜਾ ਵਾ ਛੁਪਾਇਆ ਜਾ ਸਕੇ ਔਰ ਆਪਣੀਆਂ ਮੰਗਾਂ ਜਿਹੜੀਆਂ ਮੰਨਾਈਆਂ ਜਾ ਸਕਣ। ਇੱਕ ਮਿੰਟ ਦੀ। ਤੇ ਜੋਰੇ ਕੰਢੀ ਨੂੰ ਕੱਟ ਕੇ